ਵਾਹਿਗੁਰੂ ਕੀਰਤ ਦੇ ਨਾਲ ਆ ਉਹ।
ਵਾਹਿਗੁਰੂ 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 ਵਾਹਿਗੁਰੂ, ਪਿੱਛੇ ਪਿੱਛੇ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਹੋ ਜਾਓ ਵਾਹਿਗੁਰੂ ਵਾਲੇ। ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਪਿੱਛੇ ਪਿੱਛੇ ਹੋ ਜਾਓ। ਹਾਂਜੀ ਹਾਂਜੀ ਵਾਹਿਗੁਰੂ ਜੀ, ਦੇਖੋ ਭਾਈ ਸਾਹਿਬ ਉਹਨਾਂ ਨੂੰ ਆਪਾਂ ਸਾਰਿਆਂ ਨੇ ਇਸ਼ਨਾਨ ਕਰਾਉਣਾ ਹੈ ਤੇ ਜੇ ਸੰਗਤ ਪਿੱਛੇ ਬੈਠੇਗੀ ਤਾਂ ਹੀ ਜਾ ਕੇ ਅੱਗੇ ਗੱਲ ਬਣੇਗੀ। ਵਾਹਿਗੁਰੂ ਕਰੋ ਕਿਰਪਾ ਵਾਹਿਗੁਰੂ, ਸਾਰੇ ਜਣੇ ਪਿੱਛੇ ਪਿੱਛੇ ਹੋ ਜਾਓ ਵਾਹਿਗੁਰੂ, ਪਿੱਛੇ ਬੈਠੋ ਜਰਾ ਸਾਰੇ ਜਣੇ, ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਵਾਹਿਗੁਰੂ, ਸਾਰੇ ਦਰਸ਼ਨ ਕਰਨਾ, ਪਿੱਛੇ ਹੋ ਜਾਓ ਵਾਹਿਗੁਰੂ, ਇਸ਼ਨਾਨ ਕਰਾਉਣਾ, ਬੇਨਤੀ ਪ੍ਰਵਾਨ ਕਰੋ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਵਾਹਿਗੁਰੂ। ਵਰਲਾਪ ਨਹੀਂ ਕਰਨਾ ਵਾਹਿਗੁਰੂ, ਕਿਸੇ ਨੇ ਵਰਲਾਪ ਨਹੀਂ ਕਰਨਾ ਵਾਹਿਗੁਰੂ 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 ਵਾਹਿਗੁਰੂ। ਮੰਨਿਆ ਕਰੋ ਗੱਲ ਵਾਹਿਗੁਰੂ, ਸਿਆਣੇ ਬਣੋ।
ਵਾਹਿਗੁਰੂ ਜੀ, ਸਾਰੀ ਸੰਗਤ ਨੂੰ ਬੇਨਤੀ ਆ ਵਾਹਿਗੁਰੂ, ਵਾਹਿਗੁਰੂ ਜੀ, ਸਾਰਿਆਂ ਨੂੰ ਬੇਨਤੀ ਆ ਪਿੱਛੇ ਆ ਕੇ ਤੇ ਹਾਲ 'ਚ ਬੈਠ ਜਾਓ, ਇਸ਼ਨਾਨ ਕਰਾ ਕੇ ਸੰਗਤ ਨੂੰ ਲੈ ਕੇ ਆਉਂਦੇ ਆ। ਵਾਹਿਗੁਰੂ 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 ਜੀ, ਪਿੱਛੇ ਪਿੱਛੇ ਹੋ ਜਾਓ ਸਾਰੇ ਜਾਣੇ, ਇਸ਼ਨਾਨ ਕਰਾ ਕੇ ਲੈ ਕੇ ਆਉਣੇ ਸੰਗਤ ਨੂੰ। ਉਨੀ ਦੇਰ ਹਾਲ 'ਚ ਆ ਜਾਓ ਸਾਰੇ ਵਾਹਿਗੁਰੂ, ਸਾਰੀ ਸੰਗਤ ਹਾਲ 'ਚ ਆ ਜਾਓ, ਲਾਈਨ ਬਣਾ ਕੇ ਨਾ ਸਾਰੇ ਜਾਣੇ ਦੇਖ ਲੈਣਗੇ। ਵਾਹਿਗੁਰੂ ਜੀ, ਪਿੱਛੇ ਆ ਜਾਓ ਸਾਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਿੱਛੇ ਆ ਜਾਓ ਹਾਲ 'ਚ, ਇਸ਼ਨਾਨ ਕਰਾ ਕੇ ਲਿਆਉਂਦੇ ਆ ਸੰਗਤ ਨੂੰ, ਫਿਰ ਸਾਰੇ ਦਰਸ਼ਨ ਕਰ ਲਿਓ। ਇਸ਼ਨਾਨ ਕਰਾ ਕੇ ਲਿਆਉਂਦੇ ਆ ਸਾਰੀ ਸਾਰੀ ਸੰਗਤ ਹਾਲ 'ਚ ਆ ਜਾਓ ਵਾਹਿਗੁਰੂ। ਵਾਹਿਗੁਰੂ, ਸਾਰੀ ਸੰਗਤ ਨੂੰ ਬੇਨਤੀ ਆ ਹਾਲ 'ਚ ਬੈਠ ਜਾਓ।
ਵਾਹਿਗੁਰੂ ਜੀ, ਉਹ ਸਾਰੀ ਸਾਰੀ ਸੰਗਤ ਨੂੰ ਬੇਨਤੀ ਹੈ, ਹਾਲ ਵਿੱਚ ਬੈਠੋ, ਇਸ਼ਨਾਨ ਕਰਾ ਕੇ ਲਿਆਉਂਦੇ ਸਾਰਿਆਂ ਨੂੰ, ਫਿਰ ਦਰਸ਼ਨ ਕਰਾਓ। ਬੈਠੋ ਬੈਠੋ ਵਾਹਿਗੁਰੂ, ਭਾਣਾ ਮੰਨੋ, ਭਾਣਾ ਮੰਨੋ, ਅਰਦਾਸ ਕਰੋ।
ਵਾਹਿਗੁਰੂ ਦੇਖ ਐਸ਼ ਉਰੇ ਆ।
ਵਾਹਿਗੁਰੂ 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 ਵਾਹਿਗੁਰੂ
ਆ ਥੱਲੇ ਬੜਾ ਸੰਗਤ ਦਾ ਲਾਈਵ ਕਰਾ ਦੇ ਯਾਰ। ਤੂੰ ਕਰੂੰਗਾ ਹੈ?
ਆਪਣੇ ਹੱਥ
ਸਾਰੀ ਸੰਗਤ ਦਿਖਾ ਦੇ ਮੇਰਾ ਭਰਾ। ਵਾਹਿਗੁਰੂ ਵਾਹਿਗੁਰੂ ਆ ਜਾ ਕਰੂੰਗਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹੋਣਾ ਨਹੀਂ ਲੱਗਾ ਤੇਰਾ ਕੱਦ ਲੰਮਾ ਯਾਰ, ਹੋਣਾ
ਨਹੀਂ, ਬੈਠੀ ਹੈ ਸੰਗਤ ਸਾਰੀ ਮਾੜਾ ਜਿਹਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੈਰ ਬੜੇ ਲਿਬੜੇ।
ਪਿੱਛੇ ਪਿੱਛੇ ਹੋ ਜਾਓ ਵਾਹਿਗੁਰੂ, ਸਾਰੀ ਜਗ੍ਹਾ ਖਾਲੀ ਪਈ ਹੈ, ਲਾਈਨ ਬਣਾ ਕੇ ਬੈਠੋ, ਪਿੱਛੇ ਲਾਈਨਾਂ ਦੇ ਵਿੱਚ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ। ਮੇਰੇ ਵੀਰ ਮਾੜਾ ਕਰਾ ਦੇ ਯਾਰ, ਜਿਹੜਾ ਸਿਮਰਨ ਹੋਣ ਡਿਆ, ਮੈਂ ਪੰਜ ਮਿੰਟ ਚ ਆ ਜਾਣਾ ਬਾਅਦ ਚ। ਕਿੱਥੇ ਆ? ਉਧਰੋਂ ਸਿਮਰਨ ਹੋਣ ਡਿਆ, ਕਰਾ ਦੇ ਮਾੜਾ ਲਾਈਵ, ਮੈਂ ਪੰਜ ਮਿੰਟ ਚ ਆਉਣਾ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ, ਜਿੰਨਾ ਆਪਾਂ ਵਰਲਾਪ ਕਰਾਂਗੇ ਓਨਾ ਹੀ ਉਹਨਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਜਿਹੜੀਆਂ ਨੇ ਉਹ ਆਪਾਂ ਉਹਨਾਂ ਨੂੰ ਇਗਨੋਰ ਕਰ ਰਹੇ ਹਾਂ। ਜਿੰਨੀਆਂ ਮੇਰੀਆਂ ਸੇਵਾਵਾਂ ਮੇਰੇ ਵੀਰ ਨੇ ਕੀਤੀਆਂ ਨੇ ਨਾ, ਆਪਾਂ ਉਹਨਾਂ ਨੂੰ ਸਾਰਿਆਂ ਨੂੰ ਟਿੱਚ ਜਾਣਦੇ ਪਏ ਹਾਂ। ਜਿਹੜਾ ਪ੍ਰਚਾਰ ਉਸ ਸਿੰਘ ਨੇ ਕੀਤਾ ਹੈ ਨਾ, ਉਹਨੂੰ ਜ਼ੀਰੋ ਕਰ ਰਹੇ ਹਾਂ ਆਪਾਂ ਰੋ ਕੇ। ਰੋਇਆ ਮੁੜ ਨਹੀਂ ਆਉਣਾ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਗੁਰੂ ਨਾਨਕ ਦੇ ਪੁੱਤਰ ਹਾਂ, ਉਹਦੇ ਪੁੱਤਰ ਹਾਂ ਜਿਹੜਾ ਜੈਕਾਰੇ ਛੱਡਦਾ ਸ਼ਹੀਦੀਆਂ ਤੇ। ਇਹ ਵੀ ਸਿੰਘ ਸ਼ਹੀਦ ਹੈ ਆਪਣਾ। ਵਾਹਿਗੁਰੂ, ਇਹ ਸ਼ਹੀਦ ਹੈ, ਸੇਵਾ ਕਰਦਾ ਹੋਇਆ ਸ਼ਹੀਦ ਹੋਇਆ। ਗੱਲ ਨੂੰ ਸਮਝੋ, ਆਪਾਂ ਉਹਦੀ ਕੀਤੀ ਹੋਈ ਜਿਹੜੀ ਮਿਹਨਤ ਆ ਉਹਦੇ ਤੇ ਪਾਣੀ ਨਾ ਫੇਰੀਏ ਤੇ ਵਾਹਿਗੁਰੂ ਸਿਮਰਨ ਕਰੀਏ। ਭਾਣੇ ਨੂੰ ਮੰਨਣ ਦੀ ਗੱਲ ਸਮਝੋ। ਮਨਮੁਖ ਤੇ ਗੁਰਮੁਖ ਦੇ ਵਿੱਚ ਇੱਕ ਇਹੀ ਫਰਕ ਹੁੰਦਾ, ਮਨਮੁਖ ਬਾਂਗਾਂ ਦਿੰਦੇ ਨੇ ਤੇ ਗੁਰਮੁਖ ਜੈਕਾਰੇ ਛੱਡਦੇ ਨੇ।
ਇਹ ਦੋਵਾਂ ਦੇ ਵਿੱਚ ਫਰਕ ਹੁੰਦਾ। ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪੜੇ ਜੋ ਹਾਟੋ ਹਾਟ ਬਿਕਾਏ। ਜਿਹੜੇ ਜੂਨਾਂ 'ਚ ਪੈਣੇ ਆ ਨਾ, ਉਹਨਾਂ ਨੂੰ ਰੋਣਾ ਚਾਹੀਦਾ ਹੈ। ਗੁਰੂ ਸਾਹਿਬ ਕਹਿੰਦੇ ਰੋਵੋ, ਦੱਬ ਕੇ ਰੋਵੋ, ਦੁਹਾਪੜ ਮਾਰ ਮਾਰ ਕੇ ਰੋਵੋ। ਕਿਉਂ? ਇਹਨਾਂ ਨੇ ਸਾਰੀ ਉਮਰ ਖੱਟਿਆ ਕੁਝ ਨਹੀਂ, ਸਾਰੀ ਉਮਰ ਗਵਾਇਆ ਹੈ, ਇਹਨਾਂ ਨੂੰ ਰੋਣਾ ਜਾਇਜ਼ ਹੈ। ਇਹ ਹੱਟੀਆਂ ਤੇ ਵਿਕਣਗੇ, ਜੂਨਾਂ ਵਿੱਚ ਪੈਣਗੇ। ਰੋਵੋ ਸਾਕਤ ਬਾਪੜੇ ਜੋ ਹਾਟੋ ਹਾਟ ਬਿਕਾਏ, ਸੰਤ ਮੂਏ ਕਿਆ ਰੋਈਐ। ਇਹ ਗੁਰਮੁਖ ਪਿਆਰਾ ਸੰਤ ਹੈ ਜਿਹੜਾ ਸਾਡਾ ਗਿਆ, ਗੁਰੂ ਸਾਹਿਬ ਦੀ ਗੋਦ ਵਿੱਚ ਬੈਠਾ ਹੋਇਆ, ਤੇ ਗੁਰੂ ਸਾਹਿਬ ਦੀ ਗੋਦ ਵਿੱਚ ਬੈਠੇ ਹੋਏ ਦੇ ਉੱਤੇ ਕੀ ਅਸਰ ਹੁੰਦਾ ਹੋਏਗਾ ਦੇਖ ਕੇ ਵੀ ਮੈਂ ਆਹ ਸਿਖਾ ਕੇ ਆਇਆ ਸੀ ਆਪਣੇ ਪੁੱਤਰਾਂ ਨੂੰ, ਆਪਣੀ ਸੰਗਤ ਨੂੰ ਇਹ ਪ੍ਰਚਾਰ ਕੀਤਾ ਮੈਂ ਵੀ ਤੁਸੀਂ ਰੋਇਓ ਸਾਰੇ ਜਣੇ।
ਵਾਹਿਗੁਰੂ ਬਾ ਗੱਲ ਕਰਿਓ।
ਰੋ ਕੇ ਉਹਦੀ ਆਤਮਾ ਨੂੰ ਆਪਾਂ ਦੁਖੀ ਕਰਾਂਗੇ, ਗੁਰੂ ਸਾਹਿਬ ਦੀ ਖੁਸ਼ੀ ਤੋਂ ਵਾਂਝੇ ਰਹਿ ਜਾਵਾਂਗੇ। ਇਸ ਕਰਕੇ ਵਾਹਿਗੁਰੂ ਦੇ ਭਾਣੇ ਨੂੰ ਦੇਖੋ, ਇਹ ਜਿਹੜਾ ਜਿਹੜਾ ਇਹ ਘਾਟਾ ਪਿਆ ਨਾ ਪੂਰਾ ਹੋਣ ਵਾਲਾ ਘਾਟਾ ਹੈਗਾ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਗੁਰੂ ਸਾਹਿਬ ਕਹਿੰਦੇ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਜੇ ਸਾਡਾ ਵੀਰ ਗਿਆ ਆ ਤੇ ਵਾਹਿਗੁਰੂ ਸਾਰੇ ਖੜੇ ਬਰਾਬਰ ਉਹਦੇ ਨਾਲ ਖੜੇ ਆ, ਸਾਰੇ ਪਰਿਵਾਰ ਦੇ ਨਾਲ ਖੜੇ, ਅਸੀਂ ਉਹਦੇ ਭੈਣ ਭਰਾ ਆ ਸਾਰੇ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਆਪਾਂ ਉਹਦੀ ਇਸ ਕਮਾਈ ਨੂੰ ਉੱਚਾ ਚੁੱਕਣਾ ਤੇ ਸਿਮਰਨ ਕਰਨਾ, ਨਾਮ ਜਪਣਾ। ਦੁਨੀਆ ਨੂੰ ਪਤਾ ਲੱਗ ਜਾਏ, ਇਤਿਹਾਸ ਦੇ ਵਿੱਚ ਇੱਕ ਚੀਜ਼ ਬਣ ਜਾਵੇ ਵਾਕਿਆ ਹੀ ਵੀ ਜਿਹੜੀ ਗੱਲ ਕਹਿੰਦੇ ਨੇ ਗੁਰੂ ਪਾਤਸ਼ਾਹ, ਇਹ ਗੁਰੂ ਦੇ ਸਿੱਖ ਕਰਨੀ ਤੇ ਕਥਨੀ ਦੇ ਪੂਰੇ ਨੇ। ਨਿਰੀਆਂ ਪੂਰੀਆਂ ਗੱਲਾਂ ਨਹੀਂ ਕਰਦੇ ਸਟੇਜ ਤੇ ਬਹਿ ਕੇ। ਜਦੋਂ ਕਿਤੇ ਇਹਨਾਂ ਦਾ ਭਾਈ ਸਾਹਿਬ ਗੱਲ ਕਰਦੇ ਹੁੰਦੇ ਸੀਗੇ, ਭਾਈ ਅਮਰਜੀਤ ਸਿੰਘ ਜੀ ਕਹਿੰਦੇ ਸਿਆਣੇ ਦੇਖਿਓ ਤੁਸੀਂ, ਜਿਹੜੇ ਬਾਬਿਆਂ ਦੇ ਕੋਲ ਦੁਨੀਆ ਜਾਂਦੀ ਹੈ, ਬਾਬਿਆਂ ਨੂੰ ਮੱਥੇ ਟੇਕਦੀ, ਜਦੋਂ ਇਹਨਾਂ ਦਾ ਕੋਈ ਟੱਬਰ ਦਾ ਜੀ ਮਰਦਾ ਨਾ ਰੋਂਦੇ ਵੇਖਿਆ ਕਰੋ, ਸਿੱਖੀ ਉੱਥੇ ਪਤਾ ਲੱਗਦੀ ਹੈ। ਭਾਈ ਸਾਹਿਬ ਆਪ ਪ੍ਰਚਾਰ ਕਰਦੇ ਰਹੇ ਨੇ ਨਾ, ਸਿੱਖੀ ਦਾ ਪਤਾ ਲੱਗਣਾ ਜੰਮੇ ਦੇ ਤੇ ਮਰੇ ਤੇ। ਜਿੱਦਣ ਜੰਮੇ ਦੇ ਉੱਤੇ ਘਰੇ ਡੀਜੇ ਲਾ ਕੇ ਢੋਲ ਵੱਜ ਗਏ, ਸ਼ਰਾਬਾਂ ਖੁੱਲ ਗਈਆਂ, ਤੇਰੀ ਸਿੱਖੀ ਸਾਹਮਣੇ ਆ ਜਾਣੀ ਹੈ। ਜਿੱਦਣ ਮਰੇ ਦੇ ਉੱਤੇ ਕਹਿੰਦਾ ਤੇਰੇ ਘਰੇ ਵੈਣ ਪੈਣ ਲੱਗ ਪਏ, ਤੇਰੀ ਸਿੱਖੀ ਸਾਹਮਣੇ ਆ ਜਾਣੀ ਹੈ। ਇਸ ਕਰਕੇ ਆਪਾਂ ਉਹਨਾਂ ਦੀ ਕੀਤੀ ਹੋਈ ਕਮਾਈ ਨੂੰ, ਉਹਨਾਂ ਦੀ ਕੀਤੀ ਹੋਈ ਸੇਵਾ ਨੂੰ ਅਜਾਈਂ ਨਾ ਗਵਾਈਏ, ਸਗੋਂ ਉਹਨਾਂ ਦਾ ਹੋਰ ਸਾਥ ਦਿੰਦਿਆਂ ਹੋਇਆਂ ਸ਼ੁਕਰਾਨਾ ਕਰੀਏ, ਦਾਤਿਆ ਤੇਰਾ ਸ਼ੁਕਰ ਹੈ, ਤੇਰਾ ਪੁੱਤਰ ਸੇਵਾ ਕਰਦਿਆਂ ਗਿਆ, ਬਹੁਤ ਸੇਵਾ ਕਮਾਈ ਹੈ ਉਹਨਾਂ ਨੇ, ਥੋੜੀ ਸੇਵਾ ਕਮਾਈ ਹੈ, ਦਿਨ ਰਾਤ ਸੇਵਾ 'ਚ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਇਹੋ ਜਿਹੇ ਗੁਰਸਿੱਖ ਪਿਆਰਾ ਜਦੋਂ ਜਾਵੇ ਤੇ ਵਾਹਿਗੁਰੂ ਸਾਨੂੰ ਮਾਣ ਹੋਣਾ ਚਾਹੀਦਾ, ਅਸੀਂ ਉਹਦੇ ਭਰਾ ਹਾਂ, ਸਾਡਾ ਉਹ ਵੀਰ ਹੈ, ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ।
ਮੈਂ ਦੇਖਦਾ ਜੀ। ਹਾਂ
ਇਸ ਕਰਕੇ ਵਾਹਿਗੁਰੂ ਚੜ੍ਹਦੀ ਕਲਾ 'ਚ ਰਹੋ। ਇਹ ਬਿਲਕੁਲ ਦੁਨੀਆ ਦੇ ਵਿੱਚ ਇੱਕ ਮੈਸੇਜ ਜਾਵੇ ਵੀ ਵਾਕਿਆ ਜਿਵੇਂ ਭਾਈ ਸਾਹਿਬ ਗਏ ਸੀ ਆਪਣੇ ਵੀਰ ਭਾਈ ਬਲਰਾਜ ਸਿੰਘ ਹੋਣੀ ਗਏ ਆ, ਜਵਾਨੀ ਵਿੱਚ ਗਏ ਕਿ ਨਹੀਂ ਗਏ?
ਤੇ ਸਾਰਾ ਅੱਜ ਵੀ ਉਹ ਸੇਵਾ ਕਰਦੇ ਆ, ਸੰਗਤ ਦੇ ਵਿੱਚ ਆਉਂਦੇ ਨੇ। ਇਸੇ ਤਰ੍ਹਾਂ ਭਾਈ ਸਾਹਿਬ ਵੀ ਇਹ 'ਚ ਆਪਣੇ ਸੰਗਤ ਦੇ ਹਾਜ਼ਰ ਹੋਣਗੇ, ਆਉਣਗੇ, ਆਉਂਦੇ ਰਹਿਣਗੇ, ਨਾਲ ਆਪਣੇ ਬਰਾਬਰ ਸੇਵਾਵਾਂ ਨਿਭਾਉਣਗੇ। ਇਹ ਵੱਖਰਾ ਵੀ ਆਪਾਂ ਉਹਨੂੰ ਸਰੀਰ ਕਰਕੇ ਦੇਖ ਨਹੀਂ ਪਾਵਾਂਗੇ। ਜਿਨ੍ਹਾਂ ਦੀ ਸੁਰਤ ਉੱਚੀ ਹੋਏਗੀ, ਜਿਨ੍ਹਾਂ ਦੀ ਭਗਤੀ ਉੱਚੀ ਹੋਏਗੀ, ਉਹਨਾਂ ਨੂੰ ਦਰਸ਼ਨ ਵੀ ਦੇ ਸਕਦੇ, ਉਹਨਾਂ ਨੂੰ ਮਿਲ ਵੀ ਸਕਦੇ ਆ, ਆ ਸਕਦੇ ਆ। ਭਾਈ ਅਮਰਜੀਤ ਸਿੰਘ ਅੱਜ ਤੱਕ ਆਉਂਦੇ, ਸੰਗਤ ਦੇ ਵਿੱਚ ਆਉਂਦੇ ਆ, ਪਰ ਸਾਰਿਆਂ ਨੇ ਸੁਣਿਆ ਭਾਈ ਸਾਹਿਬ ਭਾਈ ਬਲਰਾਜ ਸਿੰਘ ਸੇਵਾ ਕਰਦੇ ਪਏ ਨੇ ਨਾਲ, ਤੇ ਕੀ ਇਹ ਸੇਵਾ ਤੋਂ ਗੁਰੂ ਸਾਹਿਬ ਇਹਨੂੰ ਵਾਂਝਾ ਕਰ ਦੇਣਗੇ? ਇਹਨਾਂ ਤੋਂ ਵੀ ਸੇਵਾਵਾਂ ਉਸੇ ਤਰ੍ਹਾਂ ਹੀ ਰੈਗੂਲਰ ਲੈਂਦੇ ਰਹਿਣਗੇ ਗੁਰੂ ਸਾਹਿਬ ਆਪਣੇ ਪੁੱਤਰ ਕੋਲੋਂ। ਇਸੇ ਕਰਕੇ ਵਾਹਿਗੁਰੂ ਨਾਮ, ਸੇਵਾ ਤੇ ਸਿਮਰਨ ਇਹ ਸਾਡੇ ਪੱਲੇ ਹੈ। ਗੁਰੂ ਸਾਹਿਬ ਨੇ ਸਾਡੇ ਪੱਲੇ 'ਤੇ ਚੀਜ਼ ਪਾਈ ਹੈ। ਰੋਣਾ ਧੋਣਾ ਗੁਰਸਿੱਖ ਦਾ ਕੰਮ ਨਹੀਂ ਹੈ। ਹਮੇਸ਼ਾ ਵਾਹਿਗੁਰੂ ਮੇਰੇ ਬਾਪੂ ਜੀ ਉਮਰ ਇਸ ਟਾਈਮ ਪਚਾਸੀ ਤੋਂ ਉੱਪਰ ਹੋ ਗਏ ਨੇ। ਰੋਜ਼ ਸਟੇਜ ਦੇ ਉੱਤੇ ਗੁਰਦੁਆਰੇ ਮੈਂ ਘਰ ਸੇਵਾ ਕਰਦਾ ਤਾਂ ਮੈਂ ਆਪਣਾ, ਮੈਨੂੰ ਪਤਾ ਮੇਰਾ ਟੱਬਰ ਬੈਠਾ ਸਾਰਾ, ਤੇ ਮੈਂ ਪਹਿਲਾਂ ਹੀ ਕਹਿ ਦਿੰਦਾ ਵੀ ਜਿਹੜਾ ਮੇਰਾ ਪਿਓ ਮਰੇ ਤੇ ਰੋਇਆ ਮੇਰੇ ਘਰ ਨਾ ਆਇਓ, ਗੇਟ ਤੋਂ ਬਾਹਰ ਹੋ ਜਾਏ। ਮੇਰਾ ਪਿਓ ਮਰੇਗਾ ਸਗਾ ਜਿੱਦਣ ਜਿੱਦਣ ਮੇਰਾ ਕੋਈ ਪਰਿਵਾਰ ਦਾ ਜੀ, ਮੇਰਾ ਭਾਵੇਂ ਸਗਾ ਭੈਣ ਭਰਾ ਭੂਆ ਭਤੀਜਾ ਕੋਈ ਰੋਇਆ, ਮੇਰਾ ਕੁਝ ਨਹੀਂ ਲੱਗਦਾ, ਗੇਟ ਤੋਂ ਬਾਹਰ ਨਾ ਆਵੇ, ਮੇਰਾ ਨਾਤਾ ਖਤਮ ਹੈ। ਗੁਰਸਿੱਖਾਂ ਨਾਲ ਨਾਤਾ ਪਰਿਵਾਰ ਇਹ ਹੈ ਮੇਰਾ। ਦੁੱਖ ਹੁੰਦਾ ਹੈ, ਇਹਦੇ ਕੋਈ ਸ਼ੱਕ ਨਹੀਂ, ਨਾ ਝੱਲਿਆ ਜਾਣ ਵਾਲਾ ਦੁੱਖ ਹੈ। ਉਸ ਮਾਂ ਨੂੰ ਬੜਾ ਦੁੱਖ ਹੈ ਜਿਹਦੇ ਮਾਈ ਆਂਦਰਾਂ ਨੇ ਨੌ ਮਹੀਨੇ ਪੇਟ 'ਚ ਰੱਖਿਆ। ਬਾਬਾ ਜੀ ਦੁੱਖ ਨਹੀਂ ਹੋਏਗਾ? ਪਾਲ ਪੋਸ ਕੇ ਜਵਾਨ ਕੀਤਾ, ਹੁੰਦਾ ਦੁੱਖ। ਪਰ ਗੁਰੂ ਸਾਹਿਬ ਨੇ ਸਾਨੂੰ ਨਾਲ ਇੱਕ ਸਿਧਾਂਤ ਦਿੱਤਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਇਹ ਤਾਂ ਸਾਰੀ ਖੇਡ ਮਿੱਟੀ ਦੀ ਤੇ ਸਵਾਹ ਦੀ ਹੈ। ਹੈ ਤਾਂ ਭਾਂਡਾ ਮਿੱਟੀ ਦਾ, ਟੁੱਟ ਗਿਆ। ਗੁਰੂ ਸਾਹਿਬ ਨੇ ਜਿੰਨੀ ਸੇਵਾ ਲੈਣੀ ਸੀ ਬਹੁਤ ਸੋਹਣੀ ਸੇਵਾ ਲਈ ਹੈ। ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਉਹਨਾਂ ਤੇ। ਸੱਚਖੰਡ ਬਿਰਾਜਮਾਨ ਹੋਏ ਨੇ ਜਾ ਕੇ, ਗੁਰੂ ਪਾਤਸ਼ਾਹ ਆਪ ਲੈ ਕੇ ਗਏ ਨੇ। ਘਬਰਾਉਣ ਦੀ ਲੋੜ ਨਹੀਂ, ਬਸ ਸਿਮਰਨ ਕਰੋ, ਨਾਮ ਜਪੋ, ਸਿਮਰਨ ਕਰੋ। ਆਪਾਂ ਉਹਨਾਂ ਨੂੰ ਇਹੀ ਸ਼ਰਧਾ ਦੇ ਫੁੱਲ ਹੈ ਸਾਡੇ ਪਾਤਸ਼ਾਹ, ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ। ਬਿਲਕੁਲ ਕੋਈ ਪਰਿਵਾਰ ਦਾ ਜੀ ਕੋਈ ਵੀ ਦੇਖੋ, ਆਪਾਂ ਕਹਿਣ ਦੇ ਪਹਿਲਾਂ ਕਹਿ ਦਿੱਤਾ ਵੀ ਇਹ ਔਖਾ ਆ ਝੱਲਣਾ, ਪਰ ਇਹਨੂੰ ਆਪਾਂ ਅਜਰ ਨੂੰ ਜਰਨਾ ਗੁਰੂ ਸਾਹਿਬ ਨੇ ਸਿਖਾਇਆ। ਸੋ ਸਾਰੇ ਜਣੇ ਸਿਮਰਨ ਕਰੋ, ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ।